ਜਿਹੜਾ ਪਿਆਰ, ਜਿਹੜਾ ਦੋਸਤ ਸਾਨੂੰ ਅਸੀਂ ਗੁਰੂ ਨੂੰ ਬਣਾਇਆ ਨਾ, ਉਹ ਸਾਥ ਨਹੀਂ ਛੱਡਦਾ, ਉਹਦੀ ਪ੍ਰੀਤ ਝੂਠੀ ਨਹੀਂ ਹੈ। ਕਿਉਂਕਿ ਦੁਨੀਆ ਜਿਹੜੀ ਹੈ ਉਹ ਜਦੋਂ ਸੰਬੰਧ ਸਾਡੇ ਨਾਲ ਰੱਖਦੀ ਹੈ, ਜਿਹੜੀ ਮੈਂ ਪਹਿਲਾਂ ਬੇਨਤੀ ਕੀਤੀ, ਹਰ ਬੰਦਾ ਦੁਨੀਆ ਦਾ ਕੋਈ ਵੀ ਰਿਸ਼ਤਾ ਹੈ, ਉਹ ਜਦੋਂ ਤੱਕ ਉਹਨੂੰ ਤੁਹਾਡੇ ਤੋਂ ਲੋੜ ਨਹੀਂ ਨਾ, ਉਹ ਤੁਹਾਡੇ ਤੋਂ ਮਤਲਬ ਖਤਮ ਕਰ ਦੇਗਾ। ਮੈਂ ਬੇਨਤੀ ਕਰ ਦਿੰਦਾ, ਦੁਨੀਆ ਦਾ ਹਰ ਰਿਸ਼ਤਾ, ਕੋਈ ਬੰਦਾ ਕਵੇ ਨਾ ਮੇਰਾ ਪਰਿਵਾਰ ਦਾ ਬੜਾ ਪਿਆਰ ਹੈ ਜੀ, ਚਲੋ ਵਾਹਿਗੁਰੂ ਜਿਨ੍ਹਾਂ ਨੂੰ ਸੁਮਤ ਬਖਸ਼ਿਸ਼ ਕੀਤੀ ਉਹ ਜੁੜੇ ਰਹਿਣ, ਬੜੀ ਚੰਗੀ ਗੱਲ ਹੈ। ਨਹੀਂ, ਚੰਗੇ ਚੰਗੇ ਰਿਸ਼ਤੇ ਚਾਰ ਦਿਨ ਖਰਚਾ ਨਾ ਮਿਲੇ ਨਾ, ਤੇ ਉਹੀ ਜ਼ੁਬਾਨ ਜਿਹੜੀ ਵਡਿਆਈ ਕਰਦੀ ਹੈ, ਉਹ ਜ਼ੁਬਾਨ ਜਿਹੜੀ ਹੈ ਉਹ ਬਕਵਾਸ ਕਰਨ ਤੱਕ ਆ ਜਾਂਦੀ। ਮੈਂ ਲਫ਼ਜ਼ ਵਰਤ ਰਿਹਾ, ਮਾਫੀ ਮੰਗ ਲੈਣਾ। ਭਾਵੇਂ ਪੁੱਤਰ ਵੀ ਹੈ ਨਾ ਜੀ ਆਪਣਾ, ਉਹ ਪੁੱਤਰ ਉੱਠ ਕੇ ਪੈਰੀਂ ਹੱਥ ਲਾਉਂਦਾ ਹੋਵੇ ਦੁਨੀਆ ਦੇ ਸਾਹਮਣੇ, ਕਹਿੰਦਾ ਮੇਰਾ ਬਾਪੂ ਬੜਾ ਚੰਗਾ, ਤੇ ਬਾਪੂ ਮਾੜਾ ਜਿਹਾ ਢਿੱਲਾ ਪਿਆ, ਕਾਰੋਬਾਰ ਢਿੱਲਾ ਪਿਆ, ਜੇਬ ਢਿੱਲੀ ਹੋਈ, ਤੇ ਪੁੱਤਰ ਕਾਲਜ ਜਾਣ ਤੋਂ ਪਹਿਲਾਂ ਪੈਸੇ ਮੰਗਦਾ, ਤੇ ਬਾਪੂ ਕਹੇ ਮੇਰੇ ਕੋਲ ਨਹੀਂ ਹੈ। ਇੱਕ ਦਿਨ ਮੰਗੇ, ਦੋ ਦਿਨ ਮੰਗੇ, ਤੀਜੇ ਦਿਨ ਉਹੀ ਪੁੱਤਰ ਅੱਖਾਂ ਕੱਢ ਕੇ ਜਾਂਦਾ ਵੀ ਤੇਰੇ ਕੋਲ ਹੋਣਾ ਵੀ ਹੈ ਕਦੇ। ਤੇ ਉਹੀ ਜਿਹੜਾ ਦੁਨੀਆ ਦੇ ਸਾਹਮਣੇ ਕਹਿੰਦਾ ਮੇਰਾ ਬਾਪੂ ਬੜਾ ਚੰਗਾ, ਮੈਨੂੰ ਸਾਰਾ ਖਰਚਾ ਦਿੰਦਾ, ਤੁਸੀਂ ਦੇਖੋ ਮਹਾਰਾਜ ਕਹਿੰਦੇ ਹੋਇਆ ਨਾ ਮਾਇਆ ਦਾ ਸੰਬੰਧ, ਅੱਜ ਪੈਸੇ ਨਹੀਂ ਮਿਲੇ ਤੇ ਬਾਪੂ ਮਾੜਾ ਹੋ ਗਿਆ। ਉਹੀ ਉਹੀ ਰਿਸ਼ਤੇ ਤੁਸੀਂ ਦੇਖੋ, ਪਤੀ ਤੇ ਪਤਨੀ ਦੇ ਰਿਸ਼ਤੇ, ਕਿੰਨੇ ਸਾਰੇ ਡਿਵੋਰਸ ਇਹੋ ਜਿਹੇ ਨੇ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਸਹੁੰ ਖਾਧੀ ਸੀ ਵੀ ਅਸੀਂ ਦੁੱਖ ਤੇ ਸੁੱਖ ਦੇ ਵਿੱਚ ਸਾਥੀ ਹੋਵਾਂਗੇ, ਇੱਕ ਦੂਜੇ ਦੀ ਜ਼ਿੰਦਗੀ ਦੇ ਵਿੱਚ ਸਹਾਈ ਹੋਵਾਂਗੇ। ਕੋਰਟ ਦੇ ਵਿੱਚ ਕੇਸ ਗਿਆ ਤੇ ਜੱਜ ਨੇ ਪੁੱਛਿਆ ਮਸਲਾ ਕੀ, ਕਹਿੰਦਾ ਮੈਨੂੰ ਖਰਚਾ ਨਹੀਂ ਦਿੰਦਾ। ਪਤਨੀ ਕਹਿੰਦੀ ਮੈਨੂੰ ਖਰਚਾ ਨਹੀਂ ਦਿੰਦਾ, ਮੈਨੂੰ ਪੈਸੇ ਨਹੀਂ ਦਿੰਦਾ, ਮੈਂ ਤਾਂ ਕਰਕੇ ਛੱਡ ਦੇਣਾ। ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬਹਿ ਕੇ ਜਾਂ ਕਿਸੇ ਵੀ ਰਸਮ ਦੇ ਮੁਤਾਬਕ ਤੁਸੀਂ ਗ੍ਰਸਤੀ ਜੀਵਨ ਦੇ ਵਿੱਚ ਪ੍ਰਵੇਸ਼ ਲਿਆ, ਉਦੋਂ ਸਹੁੰ ਤੇ ਇਹੀ ਖਾਧੀ ਸੀ ਨਾ ਵੀ ਅਸੀਂ ਸੁੱਖ ਤੇ ਦੁੱਖ ਦੇ ਵਿੱਚ ਇਕੱਠੇ ਰਵਾਂਗੇ, ਇੱਕ ਦੂਜੇ ਦਾ ਸਾਥ ਦੇਵਾਂਗੇ। ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਇਹ ਗੱਲ ਜ਼ਰੂਰ ਚੇਤਾ ਰੱਖਿਓ, ਜਗਤ ਦੇ ਵਿੱਚ ਜਿਹੜਾ ਪਿਆਰ ਹੈ ਉਹ ਸਿਰਫ ਮਾਇਆ ਕਰਕੇ ਹੈ। ਜਿਸ ਦਿਨ ਮਾਇਆ ਕਰਕੇ, ਦੇਖੋ ਇਹ ਵੀ ਦੋ ਦੋ ਪੱਖ ਨੇ ਜਿਹੜਾ ਮੈਂ ਬੇਨਤੀ ਕਰਦਾ, ਸਾਰੇ ਲੋਕਾਂ ਨੂੰ ਇੱਕੋ ਰੱਸੇ ਨਹੀਂ ਲਾਣਾ ਚਾਹੀਦਾ। ਅੱਜ ਵੀ ਪਰਿਵਾਰ ਦੇ ਵਿੱਚ ਉਹ ਰਿਸ਼ਤੇ ਨੇ ਜਿਹੜੇ ਸੁੱਖ ਦੇ ਵਿੱਚ ਇਕੱਠੇ ਨੇ ਤੇ ਉਹ ਦੁੱਖ ਦੇ ਵਿੱਚ ਵੀ ਇੱਕ ਦੂਜੇ ਦਾ ਸਾਥ ਦਿੰਦੇ ਨੇ, ਉਹਨਾਂ ਨੂੰ ਸਤਿਗੁਰੂ ਨੇ ਉਸ ਕਤਾਰ ਦੇ ਵਿੱਚ ਖੜੇ ਨਹੀਂ ਕੀਤਾ। ਸਾਰੇ ਨੂੰ ਸਾਰਿਆਂ ਨੂੰ ਇੱਕੋ ਰਸਤੇ ਨਹੀਂ ਲਾਇਆ ਜਾ ਸਕਦਾ। ਹਜ਼ੂਰ ਨੇ ਲਫ਼ਜ਼ ਵਰਤਿਆ ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸਨਮਾਨ।